ਯੂਰਪ ਦੀ ਖੇਤੀ ਦੇਖਣ ਤੋਂ ਬਾਅਦ ਫਿਰ ਉੱਥੇ ਜਾ ਕੇ ਪਤਾ ਲੱਗਿਆ ਵੀ ਇੱਕ ਪੋਲੀ ਹਾਊਸ ਵੀ ਖੇਤੀ ਆ। ਫਿਰ ਇਹਨੂੰ ਉੱਥੋਂ ਆ ਕੇ ਇੱਕ ਛੋਟੇ ਏਰੀਏ ਦੇ ਵਿੱਚ ਆਪ ਹੀ ਲੱਕੜ ਦਾ ਪੋਲੀ ਹਾਊਸ ਲਾ ਕੇ, ਸੀਡ ਸੂਡ ਲਿਆ ਕੇ ਜਦ ਕਰਕੇ ਵੇਖਿਆ। ਜਿਹੜਾ ਇੱਕ ਸਾਡੇ ਗਰੁੱਪ ਦਾ ਮਾਡਲ ਹੈ ਨਾ, ਵਿਦਆਊਟ ਮਿਡਲਮੈਨ ਫਾਰਮਿੰਗ, ਬਿਨਾਂ ਵਿਚੋਲੇ ਖੇਤੀ।
ਕਿਆ ਬਾਤ ਹੈ, ਕਿਆ।
ਉਹ ਅਸੀਂ ਸਾਰਾ ਯੂਰਪ ਤੋਂ ਸਿੱਖਿਆ ਵੀ ਉਹ ਉੱਥੇ ਜਿਹੜੇ ਲੋਕ ਨੇ ਉਹਨਾਂ ਦੀ ਇੰਨੀ ਜਿਹੜੀ ਡਿਵੈਲਪਮੈਂਟ ਆ ਉਹ ਕਿਵੇਂ ਹੋ ਰਹੀ ਆ। ਹੁਣ ਇਹ
ਲੱਦਿਆ ਪਿਆ ਜੀ।
ਅਗਸਤ ਮਹੀਨੇ ਅਸੀਂ ਲਾਈ ਸੀ।
ਜੀ।
ਅਗਸਤ ਮਹੀਨੇ ਲਾ ਕੇ 15 ਅਕਤੂਬਰ ਨੂੰ ਉਹਦੀ ਪਹਿਲੀ ਤੜਾਈ ਸਟਾਰਟ ਹੋ ਗਈ। ਫਰਵਰੀ ਤੱਕ ਪਹਿਲੀ ਤੜਾਈ ਕੰਪਲੀਟ ਹੋਈ।
ਜੀ।
ਹੁਣ ਇਹ ਜਿਵੇਂ ਦੇਖ ਰਹੇ ਹੋ, ਇਹ ਐਂ ਲੱਗ ਰਿਹਾ ਵੀ ਨਵਾਂ ਹੀ ਬੂਟਾ। ਕਾਰਨ ਕੀ, ਇਹਦੇ ਵਿੱਚ ਜਿਹੜੇ ਛੋਟੇ ਤੱਤ ਨੇ, ਖੁਰਾਕੀ ਤੱਤ ਨੇ, ਉਹ ਅਸੀਂ ਡ੍ਰਿਪ ਦੇ ਰਾਹੀਂ ਸਾਰੇ ਬੂਟੇ ਨੂੰ ਡੇਲੀ ਦਿੰਦੇ, ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਅਸੀਂ ਇਹਨੂੰ ਐਦਾਂ ਡੇਲੀ ਪੂਰੀ ਖੁਰਾਕ।
ਮਤਲਬ ਪੂਰੀ ਖੁਰਾਕ।
ਬਾਹਰ ਜਿਹੜਾ ਕੀਟ ਪਤੰਗਾ ਹੈ, ਮੱਖੀ, ਮੱਛਰ, ਉਹ ਇੰਨੀ ਮਾਤਰਾ 'ਚ ਹੋ ਜਾਂਦਾ ਹੈ ਕਿ ਉਹਨੂੰ ਜੇ ਅਸੀਂ ਮਾਰਦੇ ਹਾਂ ਤਾਂ ਕੈਮੀਕਲ ਨਾਲ ਮਾਰਨਾ ਪਊਗਾ। ਜਦੋਂ ਉਹਦੇ ਤੇ ਬਾਰ-ਬਾਰ ਸਪਰੇਅ ਕਰਾਂਗੇ, ਫਿਰ ਇਹਦੇ ਵਿੱਚੋਂ ਰਚ ਜੂਗਾ। ਰਚਣ ਤੋਂ ਬਾਅਦ ਜਿਹੜੀਆਂ ਹੁਣ ਸਾਨੂੰ ਇੰਨੀਆਂ ਬਿਮਾਰੀਆਂ ਆਉਂਦੀਆਂ ਨੇ, ਉਹ ਲੱਗਣਗੀਆਂ। ਪੋਲੀ ਹਾਊਸ ਆਉਣ ਵਾਲੀ ਖੇਤੀ ਆਪਣੀ ਸਿਹਤ ਦਾ ਭਵਿੱਖ ਆ। ਬੇਸ਼ੱਕ ਇਹ ਕਰਨੀ ਔਖੀ ਆ।
ਬਿਲਕੁਲ।
ਹੁਣ ਚੰਡੀਗੜ੍ਹ ਆ ਜਾਂ ਦਿੱਲੀ ਹੈ, ਉਹ ਜਿਹੜੇ ਉੱਥੇ ਦੇ ਮੇਨ ਸਪਲਾਇਰ ਨੇ, ਉਹ ਸਾਤੋਂ ਲੈ ਲੈਂਦੇ ਆ।
ਹਾਂਜੀ।
ਉਹਨਾਂ ਦੇ ਅੱਗੇ ਉਹਨਾਂ ਹੋਟਲਾਂ ਨੂੰ ਟੈਂਡਰ ਪਾਏ ਹੋਏ ਆ। ਉਹਨਾਂ ਨੇ ਸਾਰਾ ਸਾਲ ਉਹਨਾਂ ਨੂੰ ਦੇਣੇ ਆ।
ਜੀ।
ਉਹਨਾਂ ਨੂੰ ਵੀ ਉੱਥੇ ਉਹੋ ਜਿਹੀ ਪ੍ਰੋਡਿਊਸ ਚਾਹੀਦੀ ਹੈ ਜਿਹੜੀ ਮੰਨ ਲਓ ਵੀ ਕੁਆਲਿਟੀ 'ਚ ਸਹੀ ਹੋਵੇ।
ਬਿਲਕੁਲ, ਬਿਲਕੁਲ।
ਇਹਦੇ 'ਚ ਅਸੀਂ ਘੱਟੋ ਘੱਟ ਪੰਜ ਛੇ ਕਿਸਮ ਦਾ ਬੈਂਗਣ, ਪੰਜ ਸੱਤ ਕਿਸਮ ਦੀਆਂ ਮਿਰਚਾਂ, ਪੰਜ ਸੱਤ ਕਿਸਮ ਦਾ ਖੀਰਾ, ਜਿਹਦੇ ਵਿੱਚ ਮੰਨ ਲਓ ਚੈਰੀ ਟਮਾਟਰ, ਦੂਜੇ ਟਮਾਟਰ, ਜਿੰਨਾ ਵੀ ਇਹਦੇ ਵਿੱਚ ਹੁੰਦਾ ਕੀ ਹੈ ਨਾ ਵੀ ਇਹਦੇ ਵਿੱਚ ਉਹ ਚੀਜ਼ਾਂ ਲੱਗਦੀਆਂ ਨੇ ਜਿਹੜੀਆਂ ਕਿ ਸੈਲਫ ਪੋਲੀਨੇਟਡ ਹੋਣ।
ਕਿ ਜ਼ਰੂਰੀ ਨਹੀਂ ਕਿ ਤੁਸੀਂ ਵੱਡੇ ਏਕੜਾਂ ਤੋਂ ਸ਼ੁਰੂ ਕਰਨਾ, ਤੁਸੀਂ ਅੱਧੇ ਤੋਂ, ਕਿੱਲੇ ਤੋਂ ਸ਼ੁਰੂ ਕਰੋ, ਦੇਖੋ ਰਿਜ਼ਲਟ ਕੱਢ ਕੇ ਕਿ ਇਹਦਾ ਰਿਜ਼ਲਟ ਆਉਂਦਾ ਕਿ ਨਹੀਂ ਆਉਂਦਾ। ਤੇ ਉਹਦੀ ਪੂਰੀ ਸਿਖਲਾਈ, ਟ੍ਰੇਨਿੰਗ, ਦਵਾਈਆਂ ਤੱਕ ਹਰ ਚੀਜ਼ ਜਿਹੜੀ ਆ ਤੁਹਾਨੂੰ ਇੱਥੋਂ ਮੁਸ਼ਕਾਬਾਦ ਦੇ ਵਿੱਚੋਂ ਮਿਲੂਗੀ।
ਕਿਆ ਬਾਤ।
ਉਹ ਖੇਤੀ ਕਰੇ, ਉਹਨੂੰ ਕਾਮਯਾਬ ਕਰਨ ਤੱਕ।
ਪੂਰਾ ਸਾਥ ਦਿੱਤਾ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ।
ਅੱਜ ਇੱਕ ਕਾਮਯਾਬ ਕਿਸਾਨ ਕੋਲ ਆਏ ਆਂ, ਮਿਲਵਾਵਾਂਗੇ ਕਿ ਕਿਸ ਤਰ੍ਹਾਂ ਉਹ ਖੇਤੀ ਢੰਗਾਂ ਨੂੰ ਐਡਵਾਂਸ ਹੋ ਕੇ ਅਪਣਾ ਰਿਹਾ ਤੇ ਕਿਸ ਤਰ੍ਹਾਂ ਨਵੀਨੀ ਖੇਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ। ਤੇ ਅਸੀਂ ਪਹੁੰਚੇ ਹਾਂ ਫਾਰਮਰਜ਼ ਐਗਰੀਮਾਰਟ ਮੁਸ਼ਫਕਾਬਾਦ, ਜੋ ਇੱਥੇ ਸਿਖਲਾਈ ਅਤੇ ਖੋਜ ਕੇਂਦਰ ਵੀ ਹੈ। ਯੂਨੀਵਰਸਿਟੀ ਵੱਲੋਂ ਇੱਥੇ ਕਿਸਾਨਾਂ ਨੂੰ ਟ੍ਰੇਨਿੰਗ ਵੀ ਜਿਹੜੀ ਦਿੱਤੀ ਜਾਂਦੀ ਹੈ। ਕੀ ਖਾਸ ਤੇ ਕੀ ਰਾਜ ਇਸ ਕਿਸਾਨ ਦੇ ਕਾਮਯਾਬ ਹੋਣ ਦਾ, ਕਿਉਂ ਖੇਤੀ ਐਡਵਾਂਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਆਰਗੈਨਿਕ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਕਾਮਯਾਬੀ ਦਾ ਰਾਜ਼ ਜਿਹੜਾ ਹੈਗਾ ਉਹ ਜਾਣਨ ਦੇ ਲਈ ਪਹੁੰਚੇ ਹਾਂ ਸਰਦਾਰ ਸਾਹਿਬ ਉਹਨਾਂ ਕੋਲ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਦੀ ਟੀਮ ਦਾ ਇੱਥੇ ਪਹੁੰਚਣ ਤੇ ਮੇਰੇ ਵੱਲੋਂ ਤੇ
ਜੀ, ਕੁਲਵੀਰ ਜੀ ਵੱਲੋਂ। ਵਾਹ ਜੀ ਵਾਹ। ਕੁਲਵੀਰ ਜੀ, ਪਹਿਲਾਂ ਸਾਨੂੰ ਇਹ ਦੱਸੋ, ਤੁਹਾਨੂੰ ਕੀ ਅੰਦਰ ਤੁਹਾਨੂੰ ਕਿਸਾਨਾਂ ਲਈ ਖਾਸ ਦਿਖਾਉਣ ਜਾ ਰਹੇ ਹੋ?
ਕਿਸਾਨਾਂ ਲਈ ਅੱਜ ਜਿਹੜੀ, ਹਾਂ, ਜਿਹੜੀ ਮੇਨ ਚੀਜ਼ ਹੈ, ਇੱਕ ਤਾਂ ਪੋਲੀ ਹਾਊਸ ਦੀ ਖੇਤੀ ਬਾਰੇ ਆਪਾਂ ਅੱਜ ਗੱਲ ਕਰਾਂਗੇ।
ਕਿਆ ਬਾਤ ਹੈ।
ਇਸ ਤੋਂ ਇਲਾਵਾ ਜਿਹੜਾ ਛੋਟਾ ਫਾਰਮਰ ਹੈ, ਉਹਦੀਆਂ ਸਮੱਸਿਆਵਾਂ ਕੀ ਨੇ? ਜੀ। ਉਹਦਾ ਝਾੜ ਕਿਉਂ ਨਹੀਂ ਵਧ ਰਿਹਾ?
ਬਿਲਕੁਲ। ਜਾਂ ਤੇ ਇਹ ਵੀ ਆ, ਤੇ ਇੱਕ ਨਾਲ ਦੀ ਨਾਲ ਹੋਰ ਵੀ ਆ, ਕਿੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ ਇਸ ਖੇਤੀ ਦੀ, ਜੇਕਰ ਆਪਾਂ ਗੱਲ ਕਰੀਏ ਜੀ?
ਸ਼ੁਰੂਆਤ ਤਾਂ ਰਵਾਇਤੀ ਖੇਤੀ ਤੇ ਸੀਗੀ। ਪਹਿਲਾਂ ਝੋਨਾ ਕਣਕ ਦੀ ਖੇਤੀ ਲਾਉਂਦਾ ਸੀ ਬਾਹਰ, ਜਿਵੇਂ ਆਮ ਲੱਗਦੀ ਆ। ਹਾਂਜੀ। ਉਸ ਤੋਂ ਉਪਰੰਤ ਸਬਜ਼ੀਆਂ ਤੇ ਆਏ, ਸਬਜ਼ੀਆਂ ਤੋਂ ਉਪਰੰਤ ਫਿਰ ਡਰਿਪ ਲਾਇਆ ਓਪਨ 'ਚ ਹੀ। ਜੀ। ਡਰਿਪ ਲਾਉਣ ਤੋਂ ਬਾਅਦ ਫਿਰ ਇਹਨੂੰ ਹੌਲੀ ਹੌਲੀ ਵਿਜ਼ਿਟ ਕੀਤੀ ਮੈਂ ਤੇ ਮੇਰੇ ਮਿੱਤਰ ਨੇ, ਮਿਹਰਬਾਨ ਨੇ, ਅਸੀਂ ਯੂਰਪ ਦੀ ਖੇਤੀ ਵੇਖ ਕੇ ਆਏ। ਹਾਂਜੀ, ਹਾਂਜੀ। ਯੂਰਪ ਦੀ ਖੇਤੀ ਦੇਖਣ ਤੋਂ ਬਾਅਦ ਫਿਰ ਉੱਥੇ ਜਾ ਕੇ ਪਤਾ ਲੱਗਿਆ ਵੀ ਇੱਕ ਪੋਲੀ ਹਾਊਸ ਵੀ ਖੇਤੀ ਆ। ਫਿਰ ਇਹਨੂੰ ਉੱਥੋਂ ਆ ਕੇ ਇੱਕ ਛੋਟੇ ਏਰੀਏ ਦੇ ਵਿੱਚ ਆਪ ਹੀ ਲੱਕੜ ਦਾ ਪੋਲੀ ਹਾਊਸ ਲਾ ਕੇ, ਸੀਡ ਸੂਡ ਲਿਆ ਕੇ ਜਦ ਕਰਕੇ ਵੇਖਿਆ, ਉਹ 'ਚ ਰਿਜ਼ਲਟ ਵਧੀਆ ਲੱਗੇ। ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਤਬਦੀਲ ਕਰਦੇ ਕਰਦੇ ਓਪਨ ਫੀਲਡ ਤੋਂ ਪੋਲੀ ਹਾਊਸ ਦੀ ਖੇਤੀ ਤੇ ਆ ਗਏ।
ਹੁਣ ਕੀ ਦੇਖਦੇ ਹੋ, ਇਲਾਕੇ ਦੇ ਕਿੰਨੇ ਕੁ ਕਿਸਾਨ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਤੁਹਾਡਾ ਬਹੁਤ ਵਧੀਆ ਸਵਾਲ ਹੈ। ਸਾਡਾ ਉਰੇ ਜਿਹੜਾ ਗਰੁੱਪ ਹੈ, ਇਹਦੇ ਵਿੱਚ 750 ਫਾਰਮਰ ਹੈ। ਜਿਹੜਾ ਇੱਕ ਸਾਡੇ ਗਰੁੱਪ ਦਾ ਮਾਡਲ ਹੈ ਨਾ, ਵਿਦਆਊਟ ਮਿਡਲਮੈਨ ਫਾਰਮਿੰਗ, ਬਿਨਾਂ ਵਿਚੋਲੇ ਖੇਤੀ।
ਕਿਆ ਬਾਤ ਹੈ, ਕਿਆ।
ਉਹ ਅਸੀਂ ਸਾਰਾ ਯੂਰਪ ਤੋਂ ਸਿੱਖਿਆ ਵੀ ਉਹ ਉੱਥੇ ਜਿਹੜੇ ਲੋਕ ਨੇ, ਉਹਨਾਂ ਦੀ ਇੰਨੀ ਜਿਹੜੀ ਡਿਵੈਲਪਮੈਂਟ ਆ, ਉਹ ਕਿਵੇਂ ਹੋ ਰਹੀ ਆ, ਸਾਡੀ ਕਿਉਂ ਨਹੀਂ ਹੋ ਰਹੀ? ਉਸ ਚੀਜ਼ ਨੂੰ ਲੈ ਕੇ ਹੁਣ ਮੰਨ ਲਓ ਇੱਕ ਛੱਤ ਥੱਲੇ ਹੁਣ ਅਸੀਂ ਕੋਈ ਵੀ ਚੀਜ਼ ਲੈਂਦੇ ਆ, ਜਿਹੜਾ ਇੱਕ ਬਣਾਉਣੇ ਵਾਲਾ ਫੈਕਟਰੀ ਵਾਲਾ, ਉਹ ਤੋਂ ਇੱਕ ਕਿਸਾਨ ਹੱਟ ਤੇ, ਕਿਸਾਨ ਦੀ ਦੁਕਾਨ ਦੇ ਉੱਤੇ ਸਿੱਧੀ, ਵਿੱਚ ਵਾਲੇ ਡਿਸਟ੍ਰੀਬਿਊਟਰ, ਹੋਲਸੇਲਰ ਜਾਂ ਉਹ ਅਸੀਂ ਬਾਹਰ ਕੱਢਤੇ। ਉਹ ਤੋਂ ਬਾਅਦ ਦੇ ਵਿੱਚ ਕੁਆਲਿਟੀ ਮੇਨ ਚੀਜ਼ ਹੈ। ਮਾਰਕੀਟ ਦੇ ਵਿੱਚ ਕੁਆਲਿਟੀ ਮਿਲਣਾ ਅੱਜ ਦੀ ਡੇਟ ਦੇ ਵਿੱਚ ਬਹੁਤ ਬੜਾ ਇਸ਼ੂ ਆ। ਹਰ ਜਿਵੇਂ ਸੈਂਡ ਮਾਫੀਆ, ਲੈਂਡ ਮਾਫੀਆ, ਇੱਦਾਂ ਸਾਡੇ ਵਾਲੇ ਫੀਲਡ ਵਿੱਚ ਵੀ ਖੇਤੀਬਾੜੀ ਵਿੱਚ ਦਵਾਈਆਂ ਮਾਫੀਆ ਵਾਲਾ ਕੰਮ ਕਰਦਾ।
ਹਾਂ, ਸਹੀ ਹੈ।
ਉਹ ਜਿਹੜੀਆਂ ਚੀਜ਼ਾਂ ਦੀ ਪਰਸੈਂਟੇਜ ਹੈ, ਉਹ ਉਹਦੇ 'ਚ ਡਿਪਾਰਟਮੈਂਟ ਬਹੁਤ ਲੱਗਿਆ ਹੋਇਆ ਤਤਪਰਤਾ ਨਾਲ। ਪਰ ਹੁਣ ਜਿਵੇਂ ਆਪਣੇ ਹੋਰ ਚੀਜ਼ਾਂ ਤੇ ਕੰਟਰੋਲ ਨਹੀਂ ਹੋ ਰਿਹਾ, ਇੱਦਾਂ ਹੀ ਸਾਡੇ ਵਾਲੇ ਸਿਸਟਮ ਵਿੱਚ ਵੀ ਕੰਟਰੋਲ ਨਹੀਂ ਹੋ ਰਿਹਾ। ਦਿੱਲੀ ਤੋਂ, ਹੋਰ ਸਟੇਟਾਂ 'ਚੋਂ ਸਮਾਨ ਆ ਕੇ ਇੱਥੇ ਕੰਪਨੀਆਂ ਵਾਲੇ ਜਿਹੜੇ, ਕੰਪਨੀ ਵਾਲੇ ਮੈਂ ਨਹੀਂ ਕਹੂੰਗਾ, ਕੁਛ ਬੰਦੇ ਜਿਹੜੇ ਉਹ ਧੰਦੇ ਨਾਲ ਜੁੜੇ ਹੋਏ ਲੋਕ ਨੇ, ਉਹ ਉੱਥੇ ਆ ਕੇ ਦੇ ਜਾਂਦੇ ਨੇ। ਉਹ ਜਿੱਥੇ ਆਪਣੀ 1 ਲੀਟਰ ਦੇ ਵਿੱਚ ਜਾਂ 1 ਏਕੜ ਦੇ ਵਿੱਚ 100 ਗ੍ਰਾਮ ਦਵਾਈ ਆ, ਉਹ 200 ਪਵਾ ਰਹੇ ਨੇ। ਓਹੋ। ਉਹ 'ਚ ਕਾਰਨ ਕੀ, ਉਹ 'ਚ ਦਵਾਈ ਦੀ ਮਾਤਰਾ ਹੀ ਘੱਟ ਆ।
ਉਹ 200 ਕਰਕੇ ਉਹਨੂੰ ਪੂਰੀ ਕਰਕੇ ਉਹ ਕਿਸਾਨ ਵਿਚਾਰੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕਿਹੜੇ ਤਰੀਕੇ ਪੈਸੇ ਕਿਵੇਂ ਲੈ ਗਏ ਮੈਥੋਂ। ਵੀ ਉਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜਾ ਇੱਥੇ ਬੇਸਿਕ ਇੱਕ ਇਹ ਬਣਾਉਣ ਦਾ ਲੋੜ ਜਿਹੜੀ ਫਾਰਮਰ ਐਗਰੀ ਮਾਰਟ ਦੀ, ਉਹ ਇਹ ਪਈ ਬਈ ਇਸ ਚੀਜ਼ ਨੂੰ ਆਪਣੇ ਹੱਥ 'ਚ ਕਿਵੇਂ ਲਈਏ ਜੀ, ਉਹ ਇਸ ਸਿਸਟਮ ਤੋਂ ਬਾਹਰ ਕਿਵੇਂ ਆਈਏ।
ਮਤਲਬ ਹੁਣ ਕਿਸਾਨਾਂ ਨੂੰ ਗੁੰਮਰਾਹ ਕੀਤਾ, ਉਹਨਾਂ ਨੂੰ ਬਾਹਰ ਕੱਢਣਾ।
ਬਾਹਰ ਕੱਢਣ ਲਈ ਹੁਣ ਉਹਦੇ ਲਈ ਅਸੀਂ ਜੋ ਵੀ ਚੀਜ਼ ਇੱਥੇ ਲੈ ਕੇ ਆਉਂਦੇ ਹਾਂ, ਯੂਨੀਵਰਸਿਟੀ ਬੈਠੀ ਹੈ, ਪ੍ਰਾਈਵੇਟ ਲੈਬ ਨੇ, ਅਸੀਂ ਸਾਰੀ ਚੀਜ਼ ਪਹਿਲਾਂ ਸੋਇਲ ਟੈਸਟ ਕਰਾਉਂਦੇ ਹਾਂ, ਜਿੱਦਾਂ ਉੱਦਾਂ ਆਪਾਂ ਇਹ ਸਾਰੀ ਚੀਜ਼ਾਂ ਦੇ ਟੈਸਟ ਕਰਾਉਂਦੇ ਹਾਂ। ਜੇ ਉਹਦੀ ਮਾਤਰਾ ਸਹੀ ਹੈ ਤਾਂ ਉਹਨੂੰ ਰੱਖਦੇ ਹਾਂ, ਜੇ ਨਹੀਂ ਹੈਗੀ ਉਹਨੂੰ ਵਾਪਸ ਕਰ ਦਿੰਦੇ ਹਾਂ।
ਤੁਸੀਂ ਵੀ ਪੈਸਟੀਸਾਈਡ ਦਾ ਇਸਤੇਮਾਲ ਕਰਦੇ ਹੋ?
ਜੇ ਮੈਂ ਪੋਲੀ ਹਾਊਸ ਦੀ ਗੱਲ ਕਰਾਂ, ਇਹਦੇ ਵਿੱਚ ਤਾਂ ਜਿਵੇਂ ਮੰਨ ਲਓ ਨਿੰਮ ਤੋਂ ਜਿਹੜੀਆਂ ਦਵਾਈਆਂ ਬਣਦੀਆਂ ਨੇ, ਬਾਇਓ ਦੇ ਵਿੱਚ ਬਹੁਤ ਕੁਝ ਆ ਗਿਆ। ਬਿਲਕੁਲ। ਸਿਰਫ ਕੀ ਆ, ਉਹ ਮਹਿੰਗਾ, ਉਹ ਸਸਤਾ ਨਹੀਂ ਹੈ। ਕੈਮੀਕਲ ਦੇ ਵਿੱਚ ਇਹ ਸਸਤਾ ਹੁੰਦਾ ਜੇ ਅਸੀਂ ਬਾਇਓ ਵਾਲੇ ਪਾਸੇ ਆਉਂਦੇ ਹਾਂ।
ਆਸਾਨ ਤੇ ਸਸਤਾ।
ਹਾਂ, ਤੇ ਹੁਣ ਜੇ ਇਹਦੇ 'ਚ ਤੁਸੀਂ ਦੇਖ ਰਹੇ ਹੋ, ਹੁਣ ਆਹ 'ਚ ਫਰੂਟ ਦੀ ਗੱਲ ਕਰਦੇ ਹਾਂ, ਦੇਖੋ ਆਪਾਂ ਸਾਰਾ ਇਹਨਾਂ ਨਾਲ ਵੀ ਜੇ ਅੱਜ ਦੇਖਿਆ ਜਾਵੇ ਤੇ ਹੁਣ ਇਹ
ਲੱਦਿਆ ਪਿਆ ਜੀ।
ਅਗਸਤ ਮਹੀਨੇ ਅਸੀਂ ਲਾਈ ਸੀ। ਜੀ। ਅਗਸਤ ਮਹੀਨੇ ਲਾ ਕੇ 15 ਅਕਤੂਬਰ ਨੂੰ ਉਹਦੀ ਪਹਿਲੀ ਤੜਾਈ ਸਟਾਰਟ ਹੋ ਗਈ। ਫਰਵਰੀ ਤੱਕ ਪਹਿਲੀ ਤੜਾਈ ਕੰਪਲੀਟ ਹੋਈ। ਜੀ। ਹੁਣ ਇਹ ਜਿਵੇਂ ਦੇਖ ਰਹੇ ਹੋ, ਇਹ ਐਂ ਲੱਗ ਰਿਹਾ ਵੀ ਨਵਾਂ ਹੀ ਬੂਟਾ। ਕਾਰਨ ਕੀ, ਇਹਦੇ ਵਿੱਚ ਜਿਹੜੇ ਛੋਟੇ ਤੱਤ ਨੇ, ਖੁਰਾਕੀ ਤੱਤ ਨੇ, ਉਹ ਅਸੀਂ ਡ੍ਰਿਪ ਦੇ ਰਾਹੀਂ ਸਾਰੇ ਬੂਟੇ ਨੂੰ ਡੇਲੀ ਦਿੰਦੇ, ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਅਸੀਂ ਇਹਨੂੰ ਐਦਾਂ ਡੇਲੀ ਪੂਰੀ ਖੁਰਾਕ।
ਮਤਲਬ ਪੂਰੀ ਖੁਰਾਕ।
ਹੁਣ ਤੁਸੀਂ ਦੇਖ ਰਹੇ ਹੋ ਵੀ ਇਹਦੇ ਤੇ ਪੱਤੇ ਤੇ ਕੋਈ ਵੀ ਕੋਈ ਪੀਲਾਪਣ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ ਫਰੈਸ਼ ਪਿਆ। ਪੁਰਾਣੇ ਪੱਤੇ ਜਿਹੜੇ ਉਹ ਪੁਰਾਣੇ ਨੇ, ਜਿਹੜੇ ਨਵਾਂ ਪੱਤਾ ਸਾਰਾ ਤੰਦਰੁਸਤ ਆ, ਹਰ ਫਰੂਟ ਤੰਦਰੁਸਤ ਆ। ਇਹਦੇ ਇਲਾਵਾ ਜਦੋਂ ਇੰਨੇ ਖੁਰਾਕੀ ਤੱਤ ਵਧੀਆ ਨੇ, ਜਿਹੜਾ ਆਪਣੇ ਪਾਣੀ ਦੀ ਕੁਆਲਿਟੀ ਹੈ ਆਪਣੇ, ਉਹ ਦੁਨੀਆ ਨਾਲੋਂ ਵੀ ਵਧੀਆ ਪਾਣੀ ਹੈ ਸਾਡੀ ਧਰਤੀ ਦਾ।
ਪੋਲੀ ਹਾਊਸ ਤੇ ਵਿਦਆਊਟ ਪੋਲੀ ਹਾਊਸ ਦੇ ਵਿੱਚ ਪੈਦਾ ਹੋਈ ਸ਼ਿਮਲਾ ਮਿਰਚ ਦੇ ਵਿੱਚ ਕੀ ਅੰਤਰ ਆ? ਇਸ ਤੇ ਜਿਹੜੀ ਓਪਨ ਸ਼ਿਮਲਾ ਮਿਰਚ ਹੁੰਦੀ ਆ, ਉਹ 'ਚ ਕੀ ਅੰਤਰ ਆ?
ਤੁਹਾਡਾ ਬਹੁਤ ਵਧੀਆ ਸਵਾਲ ਹੈ ਵੀ ਫਰਕ ਕੀ ਹੈ, ਲਾਉਣ ਦੀ ਲੋੜ ਕਿਉਂ ਪਈ ਜੇ ਆਪਾਂ ਗੱਲ ਕਰਦੇ ਹਾਂ। ਬਿਲਕੁਲ। ਉਹਦੇ 'ਚ ਇਹੀ ਹੈ ਵੀ ਬਾਹਰ ਜਿਹੜਾ ਕੀਟ ਪਤੰਗਾ ਹੈ, ਮੱਖੀ, ਮੱਛਰ, ਉਹ ਇੰਨੀ ਮਾਤਰਾ 'ਚ ਹੋ ਜਾਂਦਾ ਹੈ ਕਿ ਉਹਨੂੰ ਜੇ ਅਸੀਂ ਮਾਰਦੇ ਹਾਂ ਤਾਂ ਕੈਮੀਕਲ ਨਾਲ ਮਾਰਨਾ ਪਊਗਾ। ਜਦੋਂ ਉਹਦੇ ਤੇ ਬਾਰ-ਬਾਰ ਸਪਰੇਅ ਕਰਾਂਗੇ, ਫਿਰ ਇਹਦੇ ਵਿੱਚੋਂ ਰਚ ਜੂਗਾ। ਰਚਣ ਤੋਂ ਬਾਅਦ ਜਿਹੜੀਆਂ ਹੁਣ ਸਾਨੂੰ ਇੰਨੀਆਂ ਬਿਮਾਰੀਆਂ ਆਉਂਦੀਆਂ ਨੇ, ਉਹ ਲੱਗਣਗੀਆਂ। ਪੋਲੀ ਹਾਊਸ ਆਉਣ ਵਾਲੀ ਖੇਤੀ ਆਪਣੀ ਸਿਹਤ ਦਾ ਭਵਿੱਖ ਆ। ਬੇਸ਼ੱਕ ਇਹ ਕਰਨੀ ਔਖੀ ਆ, ਬਿਲਕੁਲ। ਪਰ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਇੱਕ ਤੰਦਰੁਸਤ ਬੰਦੇ ਲਈ ਕੋਈ ਫੂਡ ਰੱਖਣਾ ਤੇ ਉਹਨੂੰ ਤੰਦਰੁਸਤ ਰੱਖਣਾ, ਉਹਨੂੰ ਮੁਹੱਈਆ ਵਧੀਆ ਖੁਰਾਕ ਮੁਹੱਈਆ ਕਰਾਉਣੀ, ਉਹਦਾ ਹੀ ਇੱਕ ਇਹ ਪਾਰਟ ਆ। ਜੀ। ਇਹਦੇ ਉੱਤੇ ਵੀ ਸੈਂਟਰ ਸਰਕਾਰ ਵੱਲੋਂ ਇਹਦੇ ਉੱਤੇ ਵੀ ਸਕੀਮਾਂ ਚਲਾਈਆਂ ਜਾਂਦੀਆਂ ਨੇ।
ਸਬਸਿਡੀ ਵਗੈਰਾ।
ਸਬਸਿਡੀ ਵਗੈਰਾ, ਪਰ ਉਹ ਜਿਹੜੀਆਂ ਸਕੀਮਾਂ 2005 'ਚ ਚੱਲੀਆਂ ਨੇ, ਮੁੜ ਕੇ ਕਿਸੇ ਨੇ ਉਹਨੂੰ ਰਿਵਿਊ ਹੀ ਨਹੀਂ ਕੀਤਾ। ਓਏ ਹੋਏ। ਉਹ ਜਦੋਂ ਉਸ ਟਾਈਮ 30 ਰੁਪਏ ਕਿਲੋ ਲੋਹਾ ਸੀਗਾ, ਉਦੋਂ ਦੇ ਰੇਟ ਤੈਅ ਨੇ, ਹੁਣ 90 ਕੁ ਰੁਪਏ ਕਿਲੋ ਲੋਹਾ ਹੈ। ਤਾਂ ਕਰਕੇ ਅੱਗੇ ਨਹੀਂ ਵਧ ਸਕਿਆ ਇਹ ਪੋਲੀ ਹਾਊਸ ਦਾ ਕੰਮ। ਬਿਲਕੁਲ, ਬਿਲਕੁਲ। ਵੀ ਇਹਦੇ ਤੇ ਵਿਚਾਰਨ ਦੀ ਲੋੜ ਆ।
ਤੇ ਜੇਕਰ ਗੱਲ ਕਰੀਏ ਜੀ, ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਤੇ ਖਾਸ ਰੱਖ ਰਖਾਵਾ ਕਰਨਾ ਪੈਂਦਾ, ਧਿਆਨ ਦੇਣਾ ਪੈਂਦਾ, ਖੁਰਾਕ ਸਹੀ ਦੇਣੀ ਪੈਂਦੀ ਆ, ਤਾਂ ਫਿਰ ਇਹ ਮੰਡੀਕਰਨ ਇਹਦਾ ਮੁੱਲ ਸਹੀ ਮਿਲ ਜਾਂਦਾ ਮਾਰਕੀਟ ਦੇ ਵਿੱਚ?
ਮੰਡੀਕਰਨ ਦੋ ਚੀਜ਼ਾਂ ਤੇ ਖੜ੍ਹਾ। ਇੱਕ ਤਾਂ ਕੁਲਵੀਰ, ਤੁਹਾਡੇ ਕੋਲ ਕੁਆਂਟਿਟੀ, ਇੱਕ ਕੁਆਲਿਟੀ। ਜੇ ਤੁਹਾਡੇ ਕੋਲ ਦੋਨੇ ਚੀਜ਼ਾਂ ਨੇ, ਜੇ ਤੁਸੀਂ ਇੱਕ ਨਹੀਂ ਕਰ ਸਕਦੇ, ਤੁਸੀਂ ਦੋ ਤਿੰਨ ਜਣੇ ਰਲ ਕੇ ਕਰ ਲਓ। ਕੋਈ ਜਿਹੜਾ ਬੰਦਾ ਲੈਣੇ ਵਾਲਾ, ਉਹ ਕਹਿੰਦਾ ਮੈਨੂੰ ਡੇਲੀ ਚਾਹੀਦੀ ਆ। ਉਹ ਤੋਂ ਇਲਾਵਾ ਉਹ ਮੰਗਦਾ ਵੀ ਕੁਆਲਿਟੀ ਚਾਹੀਦੀ ਆ। ਕੁਆਲਿਟੀ ਲਈ ਤੁਹਾਨੂੰ ਇਹ ਟੈਕਨੋਲੋਜੀ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂ ਵੀ ਇਹਦੇ ਖੁਰਾਕੀ ਤੱਤ ਇਹਨੂੰ ਪੂਰੇ ਦੇਣੇ, ਇਹਨੂੰ ਤੋੜਨ ਵੇਲੇ ਵੀ ਬਹੁਤ ਜ਼ਿਆਦਾ ਪਿਆਰ ਨਾਲ ਤੋੜ ਕੇ ਰੱਖਣਾ, ਇਹ ਨਹੀਂ ਵੀ ਆਪਾਂ ਸਿੱਟ ਦੇਣਾ। ਇਹਦੇ ਤੇ ਜ਼ਖਮ ਹੋ ਜਾਂਦਾ, ਉਹਦੇ ਤੇ ਉੱਲੀ ਲੱਗ ਜਾਂਦੀ ਆ। ਫਿਰ ਉਹਦੀ ਗ੍ਰੇਡਿੰਗ ਆ ਜਾਂਦੀ ਹੈ, ਉਹਦੀ ਮਤਲਬ ਕੁਆਲਿਟੀ ਵਾਈਜ਼ ਵੀ ਜਿਹੜਾ C grade, B grade ਤੇ A grade, ਉਹ A ਵਾਲੇ ਨੂੰ A, B ਵਾਲੇ ਨੂੰ B, C ਵਾਲੇ ਨੂੰ C, ਕਿ ਜਿਹੜਾ ਬੰਦਾ ਲੈਣੇ ਵਾਲਾ ਨੂੰ ਘਾਟਾ ਨਾ ਪਵੇ। ਜੇ ਉਹ ਘਾਟਾ ਪਊਗਾ, ਤਾਂ ਉੱਥੇ ਦੂਜੇ ਦਿਨ ਤੁਹਾਨੂੰ ਕਾਲ ਕਰਕੇ ਮੰਗਾਊਗਾ ਨਹੀਂ। ਤੁਸੀਂ ਉਹਦੇ ਲਈ ਕੰਮ ਕਰ ਰਹੇ ਹੋ, ਉਹ ਤੁਹਾਡੇ ਲਈ ਕੰਮ ਨਹੀਂ ਕਰ ਰਿਹਾ। ਹੁਣ ਤਾਂ ਜੇ ਤੁਸੀਂ ਨਹੀਂ ਦਓਗੇ ਤਾਂ ਹੋਰ ਲੈ ਲਊਗਾ। ਇਸ ਕਰਕੇ ਜਿਹੜਾ ਇਹ ਕੰਮ ਹੈ ਨਾ, ਇਹਦੇ 'ਚ ਜਿੰਨਾ ਤੁਸੀਂ ਸਾਫ਼ ਸੁਥਰਾ ਕੰਮ ਕਰੋਗੇ, ਸਾਫ਼ ਸੁਥਰੀ ਪੈਕਿੰਗ ਕਰੋਗੇ, ਓਨੇ ਲੋਕ ਤੁਹਾਨੂੰ ਚਾਹੁਣਗੇ, ਓਨੇ ਤੋਂ।
ਇਹ ਸੱਚ ਆ ਕਿ ਇੱਥੋਂ ਦੀ ਸ਼ਿਮਲਾ ਮਿਰਚ ਜਾਂ ਫਿਰ ਟਮਾਟਰ ਵੱਡੇ ਵੱਡੇ ਜਿਵੇਂ ਤਾਜ ਹੋਟਲ, ਉਹਨਾਂ ਤੱਕ ਵੀ ਜਾਂਦੀ ਹੈ?
ਤੁਸੀਂ ਬਿਲਕੁਲ ਸਹੀ ਕਿਹਾ। ਇਹ ਧਰਤੀ ਦੀ ਬਖਸ਼ ਹੈ। ਮੈਂ ਕਹਾਂ, ਦਵਿੰਦਰ ਸਿੰਘ ਜੀ ਕਹੇ ਨਾ ਵੀ ਪਹੁੰਚਾਉਣ ਵਾਲਾ ਨਾ, ਸਾਡਾ ਏਰੀਏ ਦੇ ਉੱਤੇ ਇਹ ਗੁਰੂਆਂ ਦੀ ਚਰਨ ਛੋਹ ਧਰਤੀ ਹੈ। ਇੱਥੇ ਦਾ ਪੌਣ ਪਾਣੀ ਤੇ ਇੱਥੇ ਦਾ ਸਾਰਾ ਵਾਤਾਵਰਨ ਇੰਨਾ ਕੁ ਸੋਹਣਾ, ਜਿਹਦੇ ਵਿੱਚ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਰੀਆਂ ਚੀਜ਼ਾਂ ਤੇ ਸੰਪੂਰਨ ਨੇ।
ਜੀ, ਜੀ, ਜੀ।
ਉਹਦੇ ਕਾਰਨ ਜਿਵੇਂ ਚੰਡੀਗੜ੍ਹ ਆ ਜਾਂ ਦਿੱਲੀ ਹੈ, ਉਹ ਜਿਹੜੇ ਉੱਥੇ ਦੇ ਮੇਨ ਸਪਲਾਇਰ ਨੇ, ਉਹ ਸਾਤੋਂ ਲੈ ਲੈਂਦੇ ਆ।
ਹਾਂਜੀ।
ਉਹਨਾਂ ਦੇ ਅੱਗੇ ਉਹਨਾਂ ਹੋਟਲਾਂ ਨੂੰ ਟੈਂਡਰ ਪਾਏ ਹੋਏ ਆ। ਉਹਨਾਂ ਨੇ ਸਾਰਾ ਸਾਲ ਉਹਨਾਂ ਨੂੰ ਦੇਣੇ ਆ।
ਜੀ।
ਉਹਨਾਂ ਨੂੰ ਵੀ ਉੱਥੇ ਉਹੋ ਜਿਹੀ ਪ੍ਰੋਡਿਊਸ ਚਾਹੀਦੀ ਹੈ ਜਿਹੜੀ ਮੰਨ ਲਓ ਵੀ ਕੁਆਲਿਟੀ 'ਚ ਸਹੀ ਹੋਵੇ।
ਬਿਲਕੁਲ, ਬਿਲਕੁਲ।
ਵੀ ਜੇ ਉਹਨਾਂ ਦੇ ਪੈਰਾਮੀਟਰ ਤੇ ਸਹੀ ਹੈ ਤਾਂ ਉਹਨਾਂ ਨੇ ਲੈਣੀ ਹੈ।
ਜੀ।
ਕੋਈ ਵਜਨ ਨਾਲ ਨਹੀਂ ਵੀ ਆਪਾਂ ਉਹਨੂੰ ਜੋਖ ਕੇ ਦੇਤੀ ਜਾਂ ਰੰਗ ਵਾਈਜ਼ ਦੇਤੀ।
ਜੀ।
ਹੁਣ ਕੁਆਲਿਟੀ ਵਾਈਜ਼ ਉਹਨਾਂ ਦੇ ਨਾਲ ਸਾਰਾ ਕੰਮ ਕਰਨਾ। ਹੁਣ ਇਹਦੇ 'ਚ ਤੁਸੀਂ ਫੁੱਲ ਦੇਖੋ ਵੀ ਇਹਦੇ ਫੁੱਲ ਕਿੰਨੇ ਜਗੇ ਹੋਏ ਆ।
ਬਿਲਕੁਲ ਜੀ, ਬਿਲਕੁਲ।
ਹੁਣ ਇਹਦੇ ਲਈ ਉਹੋ ਜਿਹੀ ਸਟੇਜ ਹੈ ਵੀ ਇਹਨੇ ਹੁਣ ਫੁੱਲ ਤੋਂ ਫਲ ਬਣਨਾ।
ਬਿਲਕੁਲ।
ਹੁਣ ਇਹਨੂੰ ਜਿਹੜੇ ਖੁਰਾਕੀ ਤੱਤ, ਜਿਵੇਂ ਕਿ ਆਪਾਂ ਬੋਰਨ ਦੀ ਇੱਕ ਤੱਤ ਦੀ ਮੈਂ ਗੱਲ ਕਰਦਾ, ਉਹ ਬੋਰਨ ਕੀ ਕਰਦਾ, ਇਹਦੀ ਡਿਵੈਲਪਮੈਂਟ ਦੇ ਵਿੱਚ ਕੰਮ ਕਰਦਾ।
ਜੀ।
ਜੇ ਇਹਦੀ ਘਾਟ ਆ ਜੇ ਬੋਰਨ ਦੀ, ਤਾਂ ਫਲ ਝੜ ਜੂਗਾ।
ਜੀ।
ਝੜਨ ਤੋਂ ਬਾਅਦ ਫੇਰ ਉਹ ਜਾਂ ਇੱਕ ਵਾਰ ਗਿਰ ਗਿਆ ਤਾਂ ਫੇਰ ਸਾਡੇ ਵੱਸ ਦੀ ਗੱਲ ਰਹਿਣੀ। ਵੀ ਇਸ ਕਰਕੇ ਜਿਹੜੀ ਇੱਕ ਇੱਕ ਚੀਜ਼ ਬਾਰੇ ਤੁਹਾਨੂੰ ਸਿੱਖਣਾ ਬਹੁਤ ਜ਼ਰੂਰੀ ਹੈ ਇਹਦੇ 'ਚ।
ਇਹ ਜਿਹੜੀ ਸ਼ਿਮਲਾ ਮਿਰਚ ਲਾਈ ਹੈ, ਮੈਂ ਦੇਖ ਰਿਹਾ ਵੀ ਇਹ ਕਲਰਫੁੱਲ ਵੀ ਹੈ ਜੀ।
ਇਹ ਅੱਜ ਆਪਾਂ ਖੜ੍ਹੇ ਆਂ, ਇਹ ਇੱਕ ਪੀਲੇ ਦਾ ਰੰਗ ਹੈ ਸਾਡੇ ਕੋਲ ਲੱਗਿਆ, ਇੱਕ ਲਾਲ ਲੱਗਿਆ ਹੋਇਆ।
ਜੀ।
ਲੇਕਿਨ ਇਹਦੇ 'ਚ ਪੰਜ ਰੰਗ ਹੋਰ ਵੀ ਨੇ।
ਓਕੇ।
ਪਰ ਉਹ ਮਾਰਕੀਟ ਉਹਨਾਂ ਨੂੰ ਓਨਾ ਪਸੰਦ ਨਹੀਂ ਕਰਦੀ।
ਨਹੀਂ ਕਰਦੀ ਮਾਰਕੀਟ।
ਮਾਰਕੀਟ ਦੋਨੇ ਰੰਗਾਂ ਨੂੰ ਪਸੰਦ ਕਰਦੀ ਹੈ।
ਮੈਂ ਦੇਖਿਆ ਲਾਲ, ਗੁਲਾਬੀ ਅਜੇ ਵੀ ਰੰਗ ਨੇ।
ਇਹਦੇ 'ਚ ਮੰਨ ਲਓ ਸੰਗਤਰੀ ਹੋ ਗਿਆ, ਬੈਂਗਣੀ ਹੋ ਗਿਆ ਤੇ ਪਰਪਲ ਹੋ ਗਿਆ, ਕਾਫੀ ਰੰਗ ਹੋਰ ਨੇ। ਇਹ ਇਕੱਲੇ ਇਹਦੇ 'ਚ ਨਹੀਂ, ਜੇ ਆਪਾਂ ਟਮਾਟਰ 'ਚ ਕਹੀਏ, ਟਮਾਟਰ 'ਚ ਵੀ ਇੰਨੇ ਰੰਗ ਨੇ, ਬੈਂਗਣ 'ਚ ਵੀ ਇੰਨੇ ਰੰਗ ਨੇ, ਜਿਹੜੀ ਆਪਣੀ ਖਾਣੇ ਵਾਲੀ ਕੌੜੀ ਮਿਰਚ ਹੈ ਉਹਦੇ 'ਚ ਵੀ ਰੰਗ ਨੇ। ਜਿਹੜੀ ਇਹਦੀ ਰਿਸਰਚ ਹੈ ਉਹ ਬਹੁਤ ਅੱਗੇ ਲੰਘ ਗਈ। ਪਰ ਮਾਰਕੀਟ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਲੋਕ ਪਸੰਦ ਕਰਦੇ ਨੇ, ਉਹੀ ਵਿਕਦੀ ਹੈ।
ਉਹੀ ਵਿਕਦੀ। ਤੇ ਜੇ ਗੱਲ ਕਰੀਏ ਜੀ, ਤਾਂ ਹੁਣ ਤੱਕ ਇਸ ਪੋਲੀ ਹਾਊਸ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ ਵੱਖ-ਵੱਖ ਸਬਜ਼ੀਆਂ, ਵੈਜੀਟੇਬਲ ਦੀਆਂ ਤੁਸੀਂ ਖੇਤੀ ਕਰ ਚੁੱਕੇ ਹੋ?
ਇਹਦੇ 'ਚ ਅਸੀਂ ਘੱਟੋ ਘੱਟ ਪੰਜ ਛੇ ਕਿਸਮ ਦਾ ਬੈਂਗਣ, ਪੰਜ ਸੱਤ ਕਿਸਮ ਦੀਆਂ ਮਿਰਚਾਂ, ਪੰਜ ਸੱਤ ਕਿਸਮ ਦਾ ਖੀਰਾ, ਜਿਹਦੇ ਵਿੱਚ ਮੰਨ ਲਓ ਚੈਰੀ ਟਮਾਟਰ, ਦੂਜੇ ਟਮਾਟਰ, ਜਿੰਨਾ ਵੀ ਇਹਦੇ ਵਿੱਚ ਹੁੰਦਾ ਕੀ ਹੈ ਨਾ ਵੀ ਇਹਦੇ ਵਿੱਚ ਉਹ ਚੀਜ਼ਾਂ ਲੱਗਦੀਆਂ ਨੇ ਜਿਹੜੀਆਂ ਕਿ ਸੈਲਫ ਪੋਲੀਨੇਟਡ ਹੋਣ, ਜਿਹਦੇ ਵਿੱਚ ਮੱਖੀਆਂ ਦੀ ਲੋੜ ਨਾ ਪਵੇ।
ਜੀ, ਮੈਂ ਸਮਝ ਗਿਆ।
ਉਹਨਾਂ ਨੂੰ ਪਰ ਪਰਾਗਣ ਦੀ, ਜਿਹੜੇ ਆਪਣੇ ਆਪ ਪਰ ਪਰਾਗਣ ਕਰਨ ਵਾਲੀਆਂ ਜਿਹੜੀਆਂ ਜਾਤਾਂ ਨੇ, ਇਹਦੇ 'ਚ ਉਹੀ ਹੋ ਸਕਦੀਆਂ ਨੇ। ਜਿਵੇਂ ਸ਼ਿਮਲਾ ਮਿਰਚ ਦੀ ਗੱਲ ਕਰਾਂ, ਸ਼ਿਮਲਾ ਮਿਰਚ ਜਿਵੇਂ ਟਮਾਟਰ ਤਾਂ ਬਾਹਰ ਵੀ ਹੋ ਜਾਂਦਾ, ਜਿਹੜੀ ਸ਼ਿਮਲਾ ਮਿਰਚ ਖਾਸ ਕਰਕੇ ਰੰਗਦਾਰ ਹੈ, ਇਹ ਕਵਰਡ ਏਰੀਆ 'ਚ ਹੁੰਦੀ ਹੈ। ਕਿਉਂ ਜਿਹੜੀਆਂ ਆਪਣੀਆਂ ਯੂਵੀ ਰੇਜ਼ ਆਉਂਦੀਆਂ ਨੇ ਉੱਤੋਂ ਸੂਰਜ ਤੋਂ, ਉਹ ਬਾਹਰ ਉਹਦਾ ਸਾਈਜ਼ ਹੀ ਨਹੀਂ ਬਣਦੇ, ਲੱਗਣਗੀਆਂ ਛੋਟੇ ਛੋਟੇ ਲੱਗਣਗੀਆਂ। ਹੁਣ ਇਹਦੇ 'ਚ ਮਾਜੂ ਜੀਆਂ।
ਮਾਜੂ ਜੀਆਂ।
ਹੁਣ ਇਹਦੇ 'ਚ ਜੇ ਜਦੋਂ ਕਿਰਨਾਂ ਉਹ ਆਉਂਦੀਆਂ ਨੇ, ਉਹ ਅੰਦਰ ਆ ਕੇ ਰਿਫਲੈਕਟ ਹੋ ਜਾਂਦੀਆਂ ਨੇ। ਤੁਸੀਂ ਇਹਦੇ ਅੰਦਰ ਖੜੋਗੇ, ਚਾਹੇ ਜਿੰਨੀ ਮਰਜ਼ੀ ਧੁੱਪ ਹੋਵੇ, ਤੁਹਾਨੂੰ ਤੁਹਾਡਾ ਪਰਛਾਵਾਂ ਨਹੀਂ ਦਿਖੂਗਾ। ਇਹ ਸ਼ੀਟ ਦੀ ਪ੍ਰਾਪਰਟੀ ਆ। ਇਹਦੇ ਵਿੱਚ ਮੰਨ ਲਓ ਵੀ ਇੱਕ ਪਾਣੀ ਜਿਹੜਾ ਤੁਪਕੇ ਡਿੱਗਦੇ ਆ, ਉਹਨਾਂ ਦੀ ਹੁੰਦੀ ਹੈ ਪ੍ਰਾਪਰਟੀ। ਇੱਕ ਜਿਵੇਂ ਸਰਦੀਆਂ ਦੇ ਵਿੱਚ ਸ਼ੀਟ ਟਾਈਟ ਹੋ ਗਈ, ਗਰਮੀਆਂ ਦੇ ਵਿੱਚ ਲੂਜ਼ ਹੋ ਗਈ, ਇੱਕ ਉਹ ਪ੍ਰਾਪਰਟੀ ਹੋ ਗਈ। ਫਿਰ ਐਂਟੀ ਡਸਟ ਹੋ ਗਈ। ਇੱਕ ਜਦੋਂ ਆਪਾਂ ਸਲਫਰ ਦੀ ਵਰਤੋਂ ਕਰਦੇ ਹਾਂ ਅੰਦਰ, ਕੋਈ ਵੀ ਬੰਦਾ ਫਾਰਮਰ, ਉਹਦੇ ਲਈ ਉਹਨਾਂ ਨੇ ਐਂਟੀ ਸਲਫਰ ਵੀ ਉਹ 'ਚ ਪਾਇਆ ਹੁੰਦਾ। ਬਿਲਕੁਲ। ਇਹ 'ਚ ਚਾਰ ਪੰਜ ਪ੍ਰਾਪਰਟੀਆਂ ਹੁੰਦੀਆਂ ਨੇ। ਇਹ ਕੋਈ ਪਾਣੀ ਰੋਕਣੇ ਵਾਲਾ ਕਾਗਜ਼ ਨਹੀਂ ਹੈਗਾ ਇਹ। ਇਹ ਇੱਕ ਸਪੈਸ਼ਲ ਸ਼ੀਟ ਆ ਜਿਹੜੀ ਕਿ ਇਹਦੇ ਲਈ ਇਹਦੇ ਲਈ ਉਹ ਬਣੀ ਹੋਈ ਆ।
ਧੁੱਪ ਤੋਂ ਵੀ ਬਚਾਉਂਦਾ। ਕਿਆ ਬਾਤ ਹੈ। ਜੇ ਆਪਾਂ ਗੱਲ ਕਰੀਏ ਸਾਫ਼ ਸ਼ਬਦਾਂ ਦੇ ਵਿੱਚ, ਆਸਾਨ ਭਾਸ਼ਾ ਦੇ ਵਿੱਚ, ਜੇਕਰ ਕੋਈ ਕਿਸਾਨ ਕਰਨਾ ਚਾਹੁੰਦਾ ਹੋਵੇ, ਕਿਉਂਕਿ ਪਹਿਲਾਂ ਉਹ ਇਹ ਹੋ ਜਾਵੇ ਕਿ ਉਹਨੂੰ ਪਤਾ ਤਾਂ ਹੈ ਨਹੀਂ ਕਿ ਤੂੰ ਵੀ ਫਾਹਾ ਲੈ ਲਵੇ ਉਹ ਐਡਾ ਵੱਡਾ ਤਾਮਝਾਮ ਲਾ ਕੇ, ਕੋਈ ਟ੍ਰਾਇਲ ਬੇਸਿਸ ਤੇ ਕੋਈ ਮਦਦ ਕਰ ਸਕਦੇ ਹੋ? ਜਿਵੇਂ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਉਹਨਾਂ ਨੇ ਜੇਕਰ ਇਹ ਕੰਮ ਕਰਨਾ ਹੋਵੇ, ਖੇਤੀ ਨੂੰ ਅਪਣਾਉਣਾ ਹੋਵੇ, ਕੋਈ ਅਜਿਹਾ ਹੋ ਸਕਦਾ ਜੀ?
ਦੇਖੋ ਜੀ, ਮੈਂ ਇਹਦੇ ਤੇ ਬੋਲੂੰਗਾ ਤੇ ਮੈਂ ਅਪੀਲ ਵੀ ਕਰੂੰਗਾ ਲੋਕਾਂ ਨੂੰ, ਮੇਰੇ ਵੱਲੋਂ ਅਪੀਲ ਵੀ ਆ ਇਹ ਲੋਕਾਂ ਨੂੰ।
ਜੀ।
ਦੇਖੋ, ਇਹ ਵੀਰ ਜੀ ਦਾ ਤਾਂ ਇੱਥੇ 15-20 ਕਿੱਲਿਆਂ ਦੇ ਏਕੜ ਦੇ ਵਿੱਚ ਇਹ ਫਾਰਮ ਆ ਤੇ ਇਸ ਤੋਂ ਬਿਨਾਂ ਵੀ ਇਹਨਾਂ ਦੇ ਬਹੁਤ ਫਾਰਮ ਨੇ।
ਜੀ।
ਇਹ ਮੁਸ਼ਕਾਬਾਦ ਦੀ ਸ਼ਾਨ ਆ ਤੇ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਮੁਸ਼ਕਾਬਾਦ ਇਕੱਲੀ ਇੱਕ ਕੰਮ ਲਈ ਮਸ਼ਹੂਰ ਨਹੀਂ ਹੈਗਾ, ਮੁਸ਼ਕਾਬਾਦ ਬਹੁਤ ਕੰਮਾਂ ਲਈ ਮਸ਼ਹੂਰ ਆ। ਉੱਥੇ ਹੀ ਜਦੋਂ ਇਹ ਸਬਜ਼ੀ ਦੀ ਗੱਲ ਆ ਜਾਂਦੀ ਤਾਂ ਬਾਈ ਦਵਿੰਦਰ ਦਾ ਨਾਮ ਇੱਕ ਪੂਰੀ ਦੁਨੀਆ ਦੇ ਵਿੱਚ ਲਿਆ ਜਾਂਦਾ। ਹੁਣ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਕਿਸਾਨ ਨੂੰ ਕੀ ਅੱਜੇ ਵੱਡਾ ਫਾਹਾ ਲੈਣਾ ਜ਼ਰੂਰੀ ਆ ਜਾਂ ਇੱਕ ਵੱਡੀ ਇਨਵੈਸਟਮੈਂਟ ਦੀ ਜ਼ਰੂਰਤ ਆ, ਬਿਲਕੁਲ ਨਹੀਂ ਆ। ਅਸੀਂ ਹਮੇਸ਼ਾ ਲੋਕਾਂ ਨੂੰ ਅਪੀਲ ਕਰਦੇ ਹੁੰਦੇ ਆ ਤੇ ਮੈਂ ਲੋਕਾਂ ਨੂੰ ਅੱਜ ਵੀ ਅਪੀਲ ਕਰੂੰਗਾ ਤੁਹਾਡੇ ਚੈਨਲ ਰਾਹੀਂ ਕਿ ਜ਼ਰੂਰੀ ਨਹੀਂ ਕਿ ਤੁਸੀਂ ਵੱਡੇ ਏਕੜਾਂ ਤੋਂ ਸ਼ੁਰੂ ਕਰਨਾ, ਤੁਸੀਂ ਅੱਧੇ ਤੋਂ, ਕਿੱਲੇ ਤੋਂ ਸ਼ੁਰੂ ਕਰੋ। ਦੇਖੋ ਰਿਜ਼ਲਟ ਕੱਢ ਕੇ ਕਿ ਇਹਦਾ ਰਿਜ਼ਲਟ ਆਉਂਦਾ ਕਿ ਨਹੀਂ ਆਉਂਦਾ। ਤੇ ਉਹਦੀ ਪੂਰੀ ਸਿਖਲਾਈ, ਟ੍ਰੇਨਿੰਗ, ਦਵਾਈਆਂ ਤੱਕ ਹਰ ਚੀਜ਼ ਜਿਹੜੀ ਆ ਤੁਹਾਨੂੰ ਇੱਥੋਂ ਮੁਸ਼ਕਾਬਾਦ ਦੇ ਵਿੱਚੋਂ ਮਿਲੂਗੀ।
ਕਿਆ ਬਾਤ।
ਉਹ ਖੇਤੀ ਕਰੇ, ਉਹਨੂੰ ਕਾਮਯਾਬ ਕਰਨ ਤੱਕ, ਕਾਮਯਾਬ।
ਪੂਰਾ ਸਾਥ ਦਿੱਤਾ।
ਜੇ ਮੈਂ ਇੱਕ ਹੁੰਦਾ ਕਿ ਕਿਸੇ ਕੰਮ ਨੂੰ ਸ਼ੁਰੂਆਤ ਕਰਾਇਆ ਜਾਂਦਾ, ਪਰ ਉਹ ਬਾਅਦ ਚ ਹੋਇਆ ਕਿ ਨਹੀਂ ਹੋਇਆ, ਕਾਮਯਾਬ ਹੋਇਆ ਕਿ ਨਹੀਂ ਹੋਇਆ।
ਅਗਲਾ ਬੀਜ ਲਵੇ, ਕੱਲ੍ਹ ਨੂੰ ਕਹੇ ਵੀ ਵੇਚਣਾ ਕਿੱਥੇ, ਮੈਨੂੰ ਤਾਂ ਇਹ ਨਹੀਂ ਪਤਾ।
ਬਿਲਕੁਲ, ਉਹਨੂੰ ਕਾਮਯਾਬ ਕਰਨ ਤੱਕ। ਮੇਰੀ ਫਿਲਮ ਇੰਡਸਟਰੀ ਆ, ਮੈਂ ਅਸਲ 'ਚ ਇਹ ਗੱਲ ਹਮੇਸ਼ਾ ਕਹਿੰਦਾ ਹੁੰਦਾ ਲੋਕਾਂ ਨੂੰ ਕਿ ਯਾਰ ਤੁਸੀਂ ਪ੍ਰੋਡਿਊਸਰ ਨੂੰ ਕਾਮਯਾਬ ਕਰੋ। ਜੇ ਉਹਦੀ ਇੱਕ ਫਿਲਮ ਹਿੱਟ ਹੋ ਗਈ, ਉਹਨੂੰ 2 ਕਰੋੜ ਬਚਿਆ, ਉਹ ਫਿਲਮ ਅਗਲੀ ਬਣਾਊਗਾ। ਜੇ ਉਹ 2-4 ਕਰੋੜ ਰੁਪਇਆ ਘਾਟਾ ਖਾ ਗਿਆ, ਮੁੜ ਕੇ ਦੁਬਾਰਾ ਕਿੱਥੋਂ ਬਣਾਊਗਾ? ਉਵੇਂ ਹੀ ਕਿਸਾਨਾਂ ਨੂੰ ਵੀ ਬਚਾਉਣ ਦੀ ਜ਼ਰੂਰਤ ਆ। ਸਾਡੀ ਜਿਹੜੀ ਇਸ ਪਿੰਡ ਦੇ ਵਿੱਚ ਬਾਈ ਦਵਿੰਦਰ ਉਹਨਾਂ ਦੀ ਇੱਕ ਜਿਹੜੀ ਪੂਰੀ ਏਜੰਸੀ ਆ, ਇਹਦਾ ਵੀ ਕੰਮ ਇਹੀ ਆ ਕਿ ਕਿਸਾਨਾਂ ਨੂੰ ਕਾਮਯਾਬ ਕਰਨਾ, ਕਾਮਯਾਬ ਕਰਕੇ ਉਹਨਾਂ ਨੂੰ ਇੰਨਾ ਕੁ ਪੈਰੀਂ ਕਰ ਦੇਣਾ ਕਿ ਉਹ ਵਿਅਕਤੀ ਨਾ ਵਿਦੇਸ਼ਾਂ 'ਚ ਜਾਣ ਦੀ ਜ਼ਰੂਰਤ ਆ ਉਹਨਾਂ ਨੂੰ, ਨਾ ਕੁਝ ਹੋਰ ਕਰਨ ਦੀ ਜ਼ਰੂਰਤ ਆ। ਉਹ ਇੱਥੇ ਹੀ ਕਿੱਲੇ 2 ਕਿੱਲੇ ਦੇ ਵਿੱਚ, 5 ਕਿੱਲੇ ਦੇ ਵਿੱਚ ਬਹੁਤ ਵਧੀਆ ਆਲੀਸ਼ਾਨ ਜ਼ਿੰਦਗੀ ਬਤੀਤ ਕਰ ਸਕਦੇ ਨੇ।
ਸਰਦਾਰ ਸਾਹਿਬ, ਮੈਨੂੰ ਲੱਗਦਾ ਬੱਚੇ ਬੁੱਚੇ ਵੀ ਬਾਹਰ ਭੇਜੇ ਹੋਣੇ ਆ ਫਿਰ ਵਿਦੇਸ਼ਾਂ ਦੇ ਵਿੱਚ?
ਨਹੀਂ, ਮੇਰਾ ਬੇਟਾ ਜਸਦੀਪ ਹੈ ਜੀ, ਉਹਨੇ PAU ਤੋਂ ਸਟੱਡੀ ਲਈ ਆ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ।
ਜੀ,
ਉਹ ਤੋਂ ਉਪਰੰਤ ਉਹ ਵੀ ਮੇਰੇ ਨਾਲ ਆ।
ਤੁਹਾਡੇ ਨਾਲ ਹੱਥ ਵਟਾਉਂਦਾ?
ਹਾਂ, ਉਹ ਹੁਣ ਜਿੰਨਾ ਉੱਧਰ ਟੈਕਨੀਕਲੀ ਪੂਰਾ ਜਿਹੜਾ ਖਾਦਾਂ ਦਾ ਜਾਂ ਹੋਰ ਸਾਰੀਆਂ ਚੀਜ਼ਾਂ ਨੂੰ ਉਹ ਦੇਖ ਰੇਖ ਕਰਦਾ।
ਬਾਹਰ ਨਹੀਂ ਭੇਜਿਆ?
ਨਾ, ਉਹ ਬਾਹਰ ਨਹੀਂ ਗਿਆ, ਉਹ ਖੁਦ ਹੀ ਨਹੀਂ ਗਿਆ।
ਘੁੰਮਣ ਜਾਣਾ?
ਘੁੰਮਣ ਲਈ ਹੁਣ ਸਾਡੇ ਵੀ ਇਮੀਗ੍ਰੇਸ਼ਨ ਆਈ ਹੈ, ਮੇਰਾ ਵੱਡਾ ਬ੍ਰਦਰ ਗੁਰਮੀਤ USA ਗਿਆ ਹੋਇਆ।
ਹਾਂਜੀ।
ਸਾਡੇ ਵੀ ਪੱਕੇ ਪੇਪਰ ਜਿਵੇਂ ਆਉਂਦੇ ਨੇ, ਬਲੱਡ ਵਾਲੇ ਆਉਂਦੇ ਆ।
ਜੀ।
ਤੇ ਤਕਰੀਬਨ ਅਸੀਂ ਘੁੰਮਣ, ਮੈਂ ਵੀ ਘੁੰਮ ਘੁੰਮ ਕੇ ਆਉਣਾ, ਉਹਦੀ ਵੀ ਸੋਚ ਇਹੀ ਹੈ।
ਕੰਮ ਵੀ ਹੋ ਜਾਂਦਾ, ਘੁੰਮ ਵੀ ਆਉਂਦੇ।
ਘੁੰਮ ਵੀ ਹੋ ਜਾਂਦਾ।
ਬਾਹਰੋਂ ਕੋਈ ਡੈਲੀਗੇਟਸ ਆਉਂਦੇ ਨੇ, ਕੋਈ ਗੋਰੇ ਵਗੈਰਾ ਤੇ ਦੇਖਣ ਆਉਂਦੇ ਨੇ ਵੀ ਵਾਕਈ ਕੀ?
ਉਹ ਤਾਂ ਤਕਰੀਬਨ ਇੱਥੇ PAU ਦੇ ਨਾਲ ਆਪਣਾ ਬਹੁਤ ਨੇੜਲਾ ਰਿਸ਼ਤਾ, ਜਿਹਨੇ ਸਾਨੂੰ ਸਿਖਾਇਆ, ਜਿਹਨੇ ਸਾਡੇ ਲਈ ਇੱਕ ਗੁਰਦੁਆਰਾ ਉਹ ਸਾਡਾ, ਜਿਹਨੇ ਸਾਨੂੰ ਐਡਾ ਮਾਣ ਬਖਸ਼ਿਆ। ਉਹਦੇ ਥਰੂ ਜਿੰਨੇ ਵੀ ਡੈਲੀਗੇਸ਼ਨ ਆਉਂਦੇ ਨੇ, ਚਾਹੇ ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਵੱਖ-ਵੱਖ ਕੰਟਰੀਆਂ ਤੋਂ, ਪਿੱਛੇ ਜਰਮਨ ਤੋਂ ਆਇਆ ਡੈਲੀਗੇਸ਼ਨ, ਉਹ ਲੈ ਕੇ ਆਉਂਦੇ ਆ। ਉਹਦੇ ਵਿੱਚ ਕੀ ਹੈ, ਮੇਰੀ ਕੰਟਰੀ ਦੇ ਫਾਰਮਰ ਦਾ ਨਾਂ ਉੱਚਾ ਜਾਂਦਾ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਇੱਥੇ ਵੀ ਪੂਰੀ ਤਕਨੀਕ ਦੇ ਨਾਲ ਸਾਰਾ ਕੰਮ ਹੋ ਰਿਹਾ। ਨਹੀਂ, ਜੇ ਉਹ ਚੀਜ਼ ਆਪਾਂ ਨਹੀਂ ਦਿਖਾਉਂਦੇ, ਉਹਨਾਂ ਨੂੰ ਐਂ ਲੱਗਦਾ ਵੀ ਇਹ ਅਜੇ ਉਹ ਪਿਛੜੇ ਕੰਟਰੀਆਂ ਦੇ ਨਾਲ ਹੀ ਮੈਚ ਕਰਦੇ ਨੇ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਇੱਕ ਸਵਾਲ ਜ਼ਰੂਰ ਆ ਜੀ, ਇਹ ਸਵਾਲ ਇਸ ਕਰਕੇ ਆ ਕਿ ਕੀ ਲੱਗਦਾ ਕੁਲਵੀਰ ਜੀ, ਤੁਹਾਡੇ ਤੋਂ ਵੀ ਸਵਾਲ ਆ।
ਹਾਂਜੀ।
ਜਿਹੜੇ ਕਿਸਾਨ ਨੇ, ਜਿਹੜੇ ਅੱਜ ਵੀ ਖੁੱਲ੍ਹੀ ਖੇਤੀ ਕਰਦੇ ਨੇ, ਉਹ ਫਸਲਾਂ ਜਿਹੜੀਆਂ ਨੇ, ਕਣਕ, ਝੋਨਾ, ਜੀਰੀ, ਜਿਹੜਾ ਅਜਿਹਾ ਕੁਛ ਹੀ ਅਪਣਾ ਰਹੇ ਨੇ।
ਜੀ।
ਅਜਿਹੇ ਕਿਸਾਨਾਂ ਨੂੰ ਕੀ ਲੱਗਦਾ ਕਿ ਸਮੇਂ ਦੀ ਲੋੜ ਆ, ਬਦਲਵੇਂ ਢੰਗ ਅਪਣਾਉਣੇ ਚਾਹੀਦੇ ਨੇ ਜਾਂ ਫਿਰ ਅਜਿਹੀ ਐਡਵਾਂਸ ਖੇਤੀ ਕਰਨੀ ਚਾਹੀਦੀ ਆ, ਕੀ ਲੱਗਦਾ?
ਬਿਲਕੁਲ ਜੀ, ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ, ਸਭ ਤੋਂ ਪਹਿਲਾਂ ਤਾਂ ਤੁਸੀਂ ਖੇਤੀ ਨੂੰ ਆਪ ਬਦਨਾਮ ਕੀਤਾ ਵੀ ਭਾਈ ਉਹਨਾਂ ਨੇ ਇਹ ਕਹਿਣਾ, ਪਿਓ ਨੇ ਇਹ ਕਹਿਣਾ ਪੁੱਤ ਨੂੰ ਵੀ ਪੁੱਤ ਤੂੰ ਖੇਤੀ ਦੇ ਧੰਦੇ 'ਚ ਨਾ ਪਈਂ, ਖੇਤੀ ਕੋਈ ਲਾਭਦਾਇਕ ਧੰਦਾ ਨਹੀਂ ਹੈਗਾ। ਜਦ ਕਿ ਪਹਿਲੇ ਦਿਨ ਤੋਂ ਹੀ ਖੇਤੀ ਜਿਹੜੀ ਆ ਉਹ ਲਾਭਦਾਇਕ ਆ। ਜਿਵੇਂ ਹੁਣ ਆਪਾਂ ਕਰੋਨਾ ਦੇ ਵਿੱਚ ਦੇਖਿਆ, ਕਰੋਨਾ 'ਚ ਕੀ ਦੇਖਿਆ ਕਿ ਸਾਰੇ ਧੰਦੇ ਬੰਦ ਹੋ ਗਏ, ਸਿਰਫ ਇੱਕ ਖੇਤੀ ਜਾਗਦੀ ਸੀ। ਤਾਂ ਹੀ ਤਾਂ ਜਿੰਨੀਆਂ ਵੀ ਹੋਰ ਮੁਲਕ ਨੇ ਜਾਂ ਸਰਕਾਰਾਂ ਨੇ ਜਾਂ ਵੱਡੇ ਵੱਡੇ ਵਪਾਰੀ ਨੇ, ਉਹਨਾਂ ਦਾ ਧਿਆਨ ਸਿਰਫ ਖੇਤੀ ਵੱਲ ਆ ਵੀ ਕਿਸੇ ਤਰੀਕੇ ਨਾਲ ਅਸੀਂ ਖੇਤੀ ਹੱਥ 'ਚ ਲੈ ਲਈਏ। ਸੋ ਇਸ ਕਰਕੇ ਮੇਰੀ ਜਿਹੜੀ ਅਪੀਲ ਆ ਲੋਕਾਂ ਨੂੰ, ਕਿਸਾਨਾਂ ਨੂੰ ਆ, ਉਹਨੂੰ ਸਹੀ ਢੰਗ ਨਾਲ ਕਰਨ ਦੀ ਜ਼ਰੂਰਤ ਆ। ਸਹੀ ਢੰਗ ਉਦੋਂ ਹੀ ਹੁੰਦਾ ਹੁੰਦਾ ਜਦੋਂ ਤੁਸੀਂ ਕਿਤੇ ਟ੍ਰੇਨਿੰਗ ਲੈ ਕੇ, ਪ੍ਰੋਪਰ ਸਿਖਲਾਈ ਲੈ ਕੇ, ਇੱਕ ਪੂਰਾ ਐਨਵਾਇਰਮੈਂਟ ਬਣਾਇਆ ਹੋਵੇ ਤੁਹਾਡਾ, ਤੁਹਾਡੇ ਕੋਲ ਸੰਦ ਭਾਂਡੇ ਉਹੋ ਜਿਹੇ ਹੋਣ।
ਸਿੱਖਣ ਦੀ ਸਭ ਤੋਂ ਪਹਿਲਾਂ ਲੋੜ।
ਸਿੱਖਣ ਦੀ ਹਰ ਕੰਮ ਨੂੰ ਯਾਰ, ਕੋਈ ਵੀ ਬਿਨਾਂ ਸਿੱਖੇ ਧੰਦਾ ਤਾਂ ਕੋਈ ਹੋ ਹੀ ਨਹੀਂ ਸਕਦਾ। ਖੇਤੀ ਜਿਹੜੀ ਸਾਡੀ ਪੁਰਾਣੇ ਬਜ਼ੁਰਗਾਂ ਦੀ ਖੇਤੀ ਸੀ, ਉਹਨੂੰ ਹੁਣ ਛੱਡਣ ਦੀ ਜ਼ਰੂਰਤ ਆ। ਨਵੀਂ ਖੇਤੀ ਨੂੰ ਅਪਣਾਇਆ ਜਾ ਸਕਦਾ। ਹੁਣ ਮੈਂ ਕਿਤੇ ਨਹੀਂ ਜਾਂਦਾ ਖੇੜੀ, ਸੁੱਖੇ ਬਾਈ, ਤੇਰੇ ਇਲਾਕੇ 'ਚ ਦੇਖ ਲੈ, ਮਲੇਰਕੋਟਲੇ ਦੇ ਵਿੱਚ ਕਿੱਡੀ ਕੁ ਮਤਲਬ ਜ਼ਮੀਨਾਂ ਨੇ ਕਿਤੇ ਲੋਕਾਂ ਕੋਲ, ਅੱਧੇ ਅੱਧੇ ਕਿੱਲਿਆਂ ਦੇ ਵਿੱਚ, ਮੈਂ ਕਹਿੰਦਾ ਕਨਾਲਾਂ ਦੇ ਵਿੱਚ ਪਨੀਰੀ ਬੀਜਦੇ ਨੇ ਤੇ ਕਰੋੜਾਂ ਰੁਪਈਆ ਕਮਾ ਰਹੇ ਨੇ। ਉਹੀ ਚੀਜ਼ ਇਹ ਆ, ਉਹੀ ਚੀਜ਼ ਆ। ਅਸੀਂ ਤਾਂ ਲੋਕਾਂ ਨੂੰ, ਕਿਸਾਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਹਾਡੇ ਕੋਲ ਜ਼ਮੀਨ ਕਿੰਨੀ ਹੈਗੀ ਆ, ਇਹ ਜ਼ਰੂਰੀ ਨਹੀਂ। ਤੁਹਾਡੇ ਕੋਲ ਸਹੀ ਟ੍ਰੇਨਿੰਗ ਕਿੱਥੋਂ ਮਿਲੀ ਆ, ਤੁਹਾਨੂੰ ਸਹੀ ਟ੍ਰੇਨਿੰਗ ਕੀ ਲਈ ਆ, ਉਹ ਜ਼ਰੂਰੀ ਆ। ਇਸੇ ਕਰਕੇ ਹੀ ਆਹ ਜਿਹੜੀ ਇੱਥੇ ਆਪਣੀ ਬਣਾਈ ਜਾਂਦੀ ਆ ਮੁਸ਼ਕਾਬਾਦ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚੋਂ ਤੇ ਕਾਲਜ ਦੀਆਂ ਸਾਰੇ ਬੱਚੇ, ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਇੱਥੇ ਸਪੈਸ਼ਲ ਸਿਖਲਾਈ ਕਰਨ ਆਉਂਦੇ ਨੇ। ਪਿੱਛੇ ਸਾਡੇ ਕਲਾਸਰੂਮ ਬਣਿਆ ਹੋਇਆ, ਸਾਰਾ ਕੁਝ ਇੱਥੇ ਤੁਹਾਨੂੰ ਦਿਖਾਇਆ ਹੀ ਆ, ਉਹ ਬਣਿਆ ਹੋਇਆ।
ਅਸੀਂ ਦੇਖਿਆ।
ਇੱਥੇ ਟ੍ਰੇਨਿੰਗਾਂ ਹੁੰਦੀਆਂ ਨੇ, ਲੈਕਚਰ ਹੁੰਦੇ ਨੇ, ਬੜੇ ਬੜੇ ਮਾਹਰ ਬੰਦੇ ਉਰੇ ਆ ਕੇ ਦੱਸਦੇ ਨੇ ਵੀ ਕਿਵੇਂ ਕਰਨੀ ਹੈ, ਕਿਵੇਂ ਨਹੀਂ ਕਰਨੀ। ਹਰ ਚੀਜ਼ ਮਤਲਬ ਇੱਥੇ ਅਵੇਲੇਬਲ ਹੈਗੀ ਆ ਜੀ।
ਇਹ ਫਿਰ ਜੀ ਤੁਹਾਡਾ ਸੀਡ ਦਾ ਵੀ ਕੰਮ ਆ, ਤੁਸੀਂ ਬੀਜ ਵੀ ਸੁਧਾਰ ਕੇ ਅੱਗੇ ਭੇਜਦੇ ਹੋ ਜਾਂ ਫਿਰ ਕਿਸਾਨਾਂ ਨੂੰ ਹੀ ਦਿੰਦੇ ਹੋ?
ਬੀਜ ਦੇ ਲਈ ਇੱਕ ਬਹੁਤ ਵੱਡਾ ਪੁਆਇੰਟ ਹੈ। ਦੋ ਚੀਜ਼ਾਂ ਆਪਣੀ ਖੇਤੀ ਦੀਆਂ ਰੀੜ੍ਹ ਦੀ ਹੱਡੀ ਨੇ, ਇੱਕ ਤਾਂ ਬੀਜ ਤੇ ਇੱਕ ਉਹਦੀ ਖਾਦ ਖੁਰਾਕ। ਇਹ ਦੋਨਾਂ ਚੀਜ਼ਾਂ ਲਈ ਅਸੀਂ ਇੱਥੇ ਬਹੁਤ ਜ਼ਿਆਦਾ, ਯਾਨੀ ਜਿਹੜੀ ਸਾਡਾ ਮੇਨ ਫੋਕਸ ਹੈ, ਦੋ ਚੀਜ਼ਾਂ ਤੇ ਹੈ। ਕੁਆਲਿਟੀ ਦੇ ਬੀਜ ਫਾਰਮਰ ਨੂੰ ਮੁਹੱਈਆ ਕਰਾਉਣੇ, ਉਹ ਤੋਂ ਬਾਅਦ ਦੇ ਵਿੱਚ ਉਹਦੀ ਖਾਦ ਖੁਰਾਕ ਉਹਦੇ ਟਾਈਮ ਦੇ ਮੁਤਾਬਕ ਵੀ ਉਹ ਤੋਂ ਕਿਹੜੇ ਟਾਈਮ ਥੱਲੇ ਕੀ ਪਾਉਣਾ ਹੈ, ਉੱਪਰ ਕਿਹਦੀ ਉਹਨੂੰ ਬੇਸ ਕਿਵੇਂ ਬਣਾਉਣਾ।
ਬੇਸ ਕਿਵੇਂ ਬਣਾਉਣਾ। ਆਹ ਅਸੀਂ ਦੇਖਿਆ ਗੁੰਬਦ ਬਣਾਇਆ ਗਿਆ, ਕੋਈ ਅੰਦਰ ਧਾਰਮਿਕ ਜਗ੍ਹਾ ਬਣਾਈ ਹੋਈ ਆ ਜਿਹੜੀ ਆਹ ਬਣਾਈ ਗਈ ਹੈ ਜੀ ਇਸ ਫਾਰਮ ਹਾਊਸ ਦੇ ਵਿੱਚ, ਕੋਈ ਧਾਰਮਿਕ ਥਾਂ?
ਇਹਦੇ 'ਚ ਮੈਂ ਇਹ ਜਗ੍ਹਾ ਬਾਰੇ ਗੱਲ ਕਰਾਂ, ਜਦੋਂ ਮੈਂ ਪੂਰੇ ਸੰਘਰਸ਼ ਦੇ ਵਿੱਚ ਸੀ, ਜਦੋਂ ਮੈਂ ਕਰਜ਼ੇ ਦੇ ਵਿੱਚ ਬਾਲ-ਬਾਲ ਡੁੱਬਿਆ ਪਿਆ ਸੀ।
ਅੱਛਾ ਜੀ।
ਮੈਂ ਬਾਬੇ ਨਾਨਕ ਨੂੰ ਬਹੁਤ ਧਿਆਉਂਦਾ ਹੁੰਦਾ ਸੀ।
ਓਹੋ।
ਮੈਂ ਉਦੋਂ ਵੀ ਇੱਕ ਉਹਨੂੰ ਕਹਿੰਦਾ ਵੀ ਜਿੱਦਣ ਮੇਰੀ ਬਾਬੇ ਨੇ ਬਾਂਹ ਫੜੀ, ਮੈਂ ਇੱਕ ਤੈਨੂੰ ਜਿਹੜਾ ਸਿਜਦਾ ਕਰਦਾ ਸਵੇਰੇ ਆ ਕੇ, ਇਹ ਨਹੀਂ ਵੀ ਮੈਂ ਤੈਨੂੰ ਇੱਕ ਅਲਮਾਰੀ ਤੇ ਰੱਖ ਕੇ ਕਰੂੰਗਾ, ਉਹਦੇ ਲਈ ਇੱਕ ਪ੍ਰੋਪਰ ਜਗ੍ਹਾ ਬਣਾਊਂਗਾ। ਉਹ ਤੋਂ ਉਪਰੰਤ ਇਹਦੇ ਵਿੱਚ ਆਪਾਂ ਜਿਹੜੇ ਧਾਰਮਿਕ ਕਿਤਾਬਾਂ ਤੇ ਸਾਡੀਆਂ ਖੇਤੀਬਾੜੀ ਦੀਆਂ ਕਿਤਾਬਾਂ, ਉਹ ਸਾਰੀਆਂ ਇਹਦੇ ਵਿੱਚ ਅਸੀਂ ਰੱਖਾਂਗੇ। ਜੇ ਕਿਸੇ ਬੰਦੇ ਨੇ ਆ ਕੇ ਕੋਈ ਪੜ੍ਹਨਾ ਹੈ, ਹਿਸਟਰੀ, ਸਿੱਖ ਹਿਸਟਰੀ ਪੜ੍ਹਨੀ ਹੈ, ਉਹਦੀਆਂ ਕਿਤਾਬਾਂ ਇੱਥੋਂ ਲੈ ਲੈਣਗੇ। ਜੇ ਕੋਈ ਐਗਰੀਕਲਚਰ ਦੀਆਂ ਕੋਈ ਵੀ ਕਿਤਾਬਾਂ ਨੇ।
ਮਤਲਬ ਗਿਆਨ ਵੰਡਿਆ ਜਾਊਗਾ।
ਗਿਆਨ ਵੰਡਿਆ ਜਾਊਗਾ।
ਖੇਤੀਬਾੜੀ, ਧੰਦੇ ਦਾ ਜਾਂ ਹਰ ਚੀਜ਼ ਦਾ। ਗਿਆਨ ਵੰਡਣ ਦੀ ਗੱਲ ਕਰ ਰਹੇ ਹੋ, ਫਿਰ ਤੁਸੀਂ ਸ਼ਕਲ ਜਿਹੜੀ ਸੂਰਤ ਜਿਹੜੀ ਇਹ ਗੁੰਬਦ ਟਾਈਪ ਹੀ ਦੇ ਦਿੱਤੀ ਆ ਨਾ, ਜਿਵੇਂ ਕੋਈ ਧਾਰਮਿਕ ਸਥਾਨ ਹੁੰਦਾ ਉੱਪਰ ਵਾਲਾ।
ਉਹਦੇ 'ਚ ਮੇਰਾ ਸਿੱਖ ਧਰਮ ਆ।
ਹਾਂਜੀ।
ਮੈਂ ਉਹ ਤੋਂ ਕਦੇ ਵੀ ਬਾਹਰ ਨਹੀਂ ਜਾਊਂਗਾ।
ਬਿਲਕੁਲ।
ਉਹਦੀ ਜੋ ਸਾਡੀ ਦਿੱਖ ਸਾਡੇ ਪੁਰਖਿਆਂ ਨੇ ਦਿੱਤੀ ਹੋਈ ਹੈ, ਮੈਂ ਉਹਨੂੰ ਹੀ ਰੱਖੂੰਗਾ। ਉਹਦਾ ਮੈਂ ਉਹਨੂੰ ਲਿਆ ਕਿਵੇਂ ਆ, ਉਹ ਕੋਈ ਇਹ ਨਹੀਂ ਮੈਂ ਕੋਈ ਮੰਦਰ ਜਾਂ ਕੋਈ ਸਮਾਧ ਟਾਈਪ ਚੀਜ਼ ਹੈ। ਇਹ ਇੱਕ ਮੰਨ ਲਓ ਮੇਰੇ ਲਈ ਲਾਇਬ੍ਰੇਰੀ ਵੀ ਹੈ, ਮੈਨੂੰ ਬਾਬੇ ਨਾਨਕ ਨੂੰ ਸਜਦਾ ਕਰਨ ਨੂੰ ਜਗ੍ਹਾ ਵੀ ਹੈ ਮਾਰਨਿੰਗ ਟਾਈਮ।
ਕਿਆ ਬਾਤ।
ਉਹ ਤੋਂ ਬਾਅਦ ਕੋਈ ਵੀ ਬੰਦਾ ਕਿਸ ਚੀਜ਼ ਨੂੰ ਪੜ੍ਹਨ ਆਉਂਦਾ, ਉਹਨੂੰ ਇੱਕ ਪ੍ਰੋਪਰ ਜਗ੍ਹਾ ਚਾਹੀਦੀ ਹੈ ਜਿੱਥੇ ਕਿਸੇ ਦੀ ਰੋਕ ਟੋਕ ਨਾ ਹੋਵੇ। ਆਪਾਂ ਉਹਦੇ ਲਈ ਇਹ ਚੀਜ਼ ਬਣਾਈ ਹੈ।
ਕਿਆ ਬਾਤ।
ਅਜੇ ਤਾਂ ਇਹ ਸ਼ੁਰੂ ਕੀਤਾ ਤੇ ਇਹਦੇ ਵਿੱਚ ਜਿਹੜੀ ਹੋਰ ਵੀ ਚੀਜ਼ ਕੋਈ ਵੀ ਕਿਸਾਨ ਜਾਂ ਕੋਈ ਬੁੱਧੀਜੀਵੀ ਆ ਕੇ ਆਪਾਂ ਨੂੰ ਸਲਾਹ ਦਊਗਾ ਵੀ ਇਹਦੇ 'ਚ ਕੋਈ ਤੁਸੀਂ ਆਹ ਰੱਖ ਲਓ ਪੜ੍ਹਨੇ ਵਾਲੀ, ਆਪਾਂ ਉਹ ਵੀ ਰੱਖਾਂਗੇ। ਆਪਾਂ ਜਿਹੜਾ ਯੂਥ ਚਾਹੁੰਦਾ, ਉਹਨੂੰ ਕੋਈ ਜਿਹੜੀ ਚੀਜ਼ ਕਿਤੋਂ ਨਹੀਂ ਮਿਲਦੀ, ਉਹ ਇੱਥੋਂ ਪੜ੍ਹਨ ਨੂੰ ਮਿਲੇ, ਉਹ ਆਪਾਂ ਉਹਦੇ ਲਈ ਜ਼ਰੂਰਤ ਹੈ।
ਗਿਆਨ ਮਿਲ ਸਕਦਾ। ਬਿਲਕੁਲ, ਬਿਲਕੁਲ।